अरे अभी तो पार्टी शुरू हुई है।
ਜਾਵਾਂ ਸਿਨੇਮਾ ਵੇਖਣ, ਮੈਂ ਜਾਵਾਂ ਸਿਨੇਮਾ ਵੇਖਣ। ਓ ਮੇਰੇ ਨਾਲ ਨਾਲ ਚੱਲੇ ਨੀ ਗਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ, ਚੱਲੇ ਨੀ ਗਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ, ਚੱਲੇ ਨੀ ਗਰਧਾਰੀ ਲਾਲ, ਸ਼ਾਵਾ ਨੀ ਗਰਧਾਰੀ ਲਾਲ। ਕਹਿੰਦੇ ਆ ਜਾ ਪਏ ਹੁਣ ਗਰਧਾਰੀ ਲਾਲ ਤੇ ਬਣੇ। ਕਹਿੰਦੇ ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ। ਮੰਗਦਾ ਨੀ ਵੰਗਾਂ ਦਾ ਮੇਚ, ਮੰਗਦਾ ਨੀ ਵੰਗਾਂ ਦਾ ਮੇਚ। ਮੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ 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 ਦਿਸਦਾ। ਪਿੱਪਲਾਂ ਨੂੰ ਲੱਗੀਆਂ ਪੱਤੀਸੀਆਂ ਵੇ ਹਾਣੀਆਂ, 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 ਬੋਹੜਾਂ ਨੂੰ ਲੱਗੀਆਂ ਗੋਲਾਂ ਹਾਣੀਆਂ। ਵੇ ਮੈਂ ਰੁੱਸੀ ਕਦੇ ਦਾ
ਸਿੰਗਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਗਾ ਲਿਆ ਬੱਕਰੀ ਦੁੱਧ ਰਿੜਕਾਂ ਵੇ,
ਸਿੰਗਾ ਲਿਆ ਬੱਕਰੀ
ਦੁੱਧ ਰਿੜਕਾਂ ਵੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਪਾਉਣੀ ਆ।
ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਪਾਉਣੀ ਆ।
मेरा नाम तन्वी है और मैं Venus ladies club में आज लोहड़ी का फंक्शन सेलिब्रेशन थी, वो मैं अटेंड करने आई हूँ। और जो मिसेस शैली खरबंदा है, जो हमारी प्रेसिडेंट है, और सलोनी जी, इन्होंने ऑर्गेनाइज़ किया था। बहुत अच्छा इन्होंने टीम मंगवाई भंगड़े की, गिद्दे की और बोलियाँ बोली गई हैं यहाँ पे। सब ने बहुत एंजॉय किया, सब ने एक एक बोली बोली है। सब प्रेसिडेंट को thanks करना चाहते हैं कि वो हर बार इतना अच्छा फंक्शन ऑर्गेनाइज़ करते हैं, सब एंजॉय करते हैं। Thank you Venus Ladies Club, thank you Shaili Kharbanda, thank you Saloni and all team members. Thanks to ਕਿ ਇੰਨਾ ਅੱਛਾ ਸੈਲੀਬ੍ਰੇਸ਼ਨ ਲੋਹੜੀ ਦਾ ਹੋਇਆ। Thank you.
ਪੈ ਰਹੇ ਫਿਰ ਭੰਗੜੇ ਭੁੰਗੜੇ ਪੈ ਰਹੇ?
ਹਾਂਜੀ, ਹਾਂਜੀ, ਬਹੁਤ ਭੰਗੜੇ, ਗਿੱਧਾ, ਸਭ ਨੇ ਬਹੁਤ ਇੰਜੋਏ ਕੀਤਾ। ਔਰ ਦੇਖੋ, ਸਾਡੀ ਇੰਨੀ ਬੁਰੀ ਹਾਲਤ ਹੈ ਕਿ ਸਰਦੀ 'ਚ ਗਰਮੀ ਕਰਵਾ ਦਿੱਤੀ। ਔਰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ।
ਢੋਲਾਂ ਦੇ ਫਿਰ ਢੋਲੀ ਢੋਲੀ
ਹਾਂਜੀ, ਢੋਲ ਵੀ ਔਰ ਗਿੱਧੇ ਵੀ, ਭੰਗੜਾ ਵੀ, ਸਭ ਕੁਛ।
ਕੀ ਮੈਸੇਜ ਦੋਗੇ ਲੋਕਾਂ ਨੂੰ ਵੀ, ਇਹਦਾ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਦੋਂ ਤੁਸੀਂ ਕੋਈ ਵੀ ਫੰਕਸ਼ਨ ਜਾਂ ਸੈਲੀਬ੍ਰੇਸ਼ਨ ਕਰਦੇ ਹੋ, ਸਭ ਆਪਣੇ ਰੈਡੀ ਹੋ ਕੇ ਆਉਂਦੇ ਨੇ, ਸਭ ਆਪਣੇ ਆਪ ਨੂੰ ਬਹੁਤ ਜ਼ਿਆਦਾ ਅੱਛਾ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਅੱਛਾ ਪ੍ਰੈਜ਼ੈਂਟ ਕਰਦੇ ਹੈ। ਔਰ ਇਹੀ ਮੈਸੇਜ ਹੈ ਕਿ ਸਭ ਮਿਲ ਕੇ, ਕੁਛ ਵੀ ਉਹਨਾਂ ਨੂੰ ਯਾਦ ਨਹੀਂ ਰਹਿੰਦਾ, ਨੱਚਦੇ ਹੈ, ਜੋ ਗੁੱਸੇ ਗਿਲੇ ਹੈ ਉਹ ਸਭ ਖਤਮ। ਮੈਂ ਤਾਂ ਇਹੀ ਕਹੂੰਗੀ ਕਿ ਜਿੰਨੇ ਵੀ ਜੋ ਵੀ ਹੈ Venus ladies club ਦੇ ਮੈਂਬਰਸ ਹੈ, ਇਹਨਾਂ ਨੇ ਸਭ ਨੂੰ ਇੰਨਾ ਅੱਛਾ ਮੇਨਟੇਨ ਕਰਕੇ ਸਭ ਨੂੰ ਜੋੜ ਕੇ ਰੱਖਿਆ ਹੋਇਆ ਹੈ। ਜੋ ਸਾਡੇ ਵੱਡੇ ਹੈ ਮੈਂਬਰਸ, ਉਹਨਾਂ ਨੇ ਟੀਮ ਨੂੰ ਬਹੁਤ ਅੱਛੀ ਤਰ੍ਹਾਂ ਮੇਨਟੇਨ ਕੀਤਾ ਹੋਇਆ। ਸੋ ਮੈਸੇਜ ਇਹੀ ਹੈ ਕਿ ਸਾਰੇ ਤਿਉਹਾਰ ਮਨਾਓ ਔਰ ਖੁਸ਼ੀਆਂ, ਜ਼ਿੰਦਗੀ ਬਹੁਤ ਛੋਟੀ ਹੈ, ਖੂਬ ਇੰਜੋਏ ਕਰੋ।
Pavneet Pahwa, board member, Venus Ladies Club. आज यहाँ पर हमने लोहड़ी का पर्व बड़ी खुशियों से मनाया। जिस तरह की पता है कि नॉर्थ में ये नए साल की शुरुआत होती है और राबी की फसल कंप्लीट होती है, नई फसल बोते हैं और बहुत खुशियों से इस त्यौहार को मनाते हैं। और स्पेशली हमारे क्लब ਨੇ ਕੁੜੀਆਂ ਦੀ ਲੋਹੜੀ ਪ੍ਰਮੋਟ ਕੀਤੀ ਹੈ ਤੇ ਨਾਲ ਨਾਲ ਅਸੀਂ ਸੁਸਾਇਟੀ ਨੂੰ ਸੰਦੇਸ਼ ਦਿੰਦੇ ਹਾਂ ਕਿ ਜਿਵੇਂ ਮਕਰ ਸੰਕ੍ਰਾਂਤੀ ਆ ਰਹੀ ਹੈ ਤੇ ਪਲੀਜ਼ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਹਰ ਪਰਵ ਨੂੰ ਜਿਵੇਂ ਅਸੀਂ ਪੁਰਾਣੇ ਤਰੀਕੇ ਨਾਲ ਮਨਾਉਂਦੇ ਸੀ, ਉਸੇ ਤਰ੍ਹਾਂ ਮਨਾਉਣ ਤੇ ਇੰਜੋਏ ਕਰਨ। ਤੇ ਇਹ ਵੀ ਅਸੀਂ Venus ladies club ਦੇ ਬੋਰਡ ਮੈਂਬਰਸ ਹਨ, ਉਹਨਾਂ ਨਾਲ।
मैं धीरा मेहरा, Venus ladies club की बोर्ड मेंबर। आज हमने यहाँ पर खूब धूमधाम से लोहड़ी मनाई और हमने यही मैसेज दिया ਕਿ ਕੁੜੀਆਂ ਦੀ ਲੋਹੜੀ ਨੂੰ ਜਿੰਨਾ ਜ਼ਿਆਦਾ ਹੋ ਸਕੇ ਉਨਾ ਇੰਪੋਰਟੈਂਸ ਦੇਣੀ ਚਾਹੀਦੀ ਹੈ। ਤੇ ਜਿਸ ਤਰ੍ਹਾਂ ਕਿ ਪਵਨੀਤ ਪਾਵਾ ਨੇ ਵੀ ਕਿਹਾ ਕਿ ਅਸੀਂ ਚਾਈਨਾ ਡੋਰ ਦਾ ਬਾਈਕਾਟ ਕਰੀਏ, ਤੇ ਉਹ ਬਹੁਤ ਇੰਪੋਰਟੈਂਟ ਹੈ। Happy Lohri from Venus Ladies Club, happy Makar Sankranti.
मेरा नाम रीमा भाटिया है, ਮੈਂ ਕਲੱਬ ਦੀ ਟ੍ਰੈਜਰਰ ਹੂੰ। ਅੱਜ ਅਸੀਂ ਕਲੱਬ 'ਚ ਲੋਹੜੀ ਸੈਲੀਬ੍ਰੇਟ ਕੀਤੀ ਹੈ। ਖਿੜੇ ਮੱਥੇ, ਹਸਮੁਖ ਚਿਹਰੇ ਦੇਖ ਕੇ ਤੁਹਾਨੂੰ ਰੌਣਕਾਂ ਦਾ ਪਤਾ ਲੱਗ ਹੀ ਗਿਆ ਹੋਵੇਗਾ ਕਿੰਨਾ ਸਾਰਿਆਂ ਨੇ ਇੰਜੋਏ ਕੀਤਾ ਹੈ। ਅਸੀਂ ਸਾਰੇ ਸਜ ਧਜ ਕੇ, ਤਿਆਰ ਹੋ ਕੇ, ਆਪਣੀ ਕਹਿ ਲਓ, ਸਾਰੇ ਅੱਜ ਕੱਲ੍ਹ ਇੰਨੇ ਬਿਜ਼ੀ ਆਪਣੀ ਲਾਈਫ 'ਚ, ਉੱਥੋਂ ਟਾਈਮ ਕੱਢ ਕੇ ਆ ਕੇ ਇੰਜੋਏ ਕਰਨੇ ਆ ਇੱਥੇ। ਸਾਡਾ ਸਾਰਾ ਸਟ੍ਰੈਸ ਦੂਰ ਹੋ ਜਾਂਦਾ ਹੈ ਤੇ ਅਸੀਂ ਆਪਣੀ ਇੱਕ ਤਾਂ ਆਪਣੇ ਆਪਣੇ ਕਲਚਰਲ ਵਾਈਬਸ ਨੂੰ ਜੋੜ ਕੇ ਰੱਖਦੇ ਹਾਂ। ਆਪਾਂ ਕਲਚਰਲ ਆਪਣਾ ਜੋ ਵਿਰਸਾ ਹੈ ਆਪਣਾ ਪੰਜਾਬ ਦਾ, ਆਪਣਾ ਦੇਸ਼ ਦਾ, ਉਹ ਮੌਕਾ ਮਿਲਦਾ ਆਪਾਂ ਇਸ ਪਲੈਟਫਾਰਮ 'ਤੇ ਸਾਨੂੰ ਉਹ ਸਭ ਕੁਝ ਇੰਜੋਏ ਕਰਨ ਦਾ। ਆਪਾਂ ਸਾਰਾ ਕੁਛ ਲੋਹੜੀ ਦੀ ਬਾਰੇ 'ਚ, ਧੂਲਾ ਪੱਟੀ ਵਾਲਾ ਵੀ, ਸਾਰੀ ਹਿਸਟਰੀ ਤੱਕ ਅਸੀਂ ਸ਼ੇਅਰ ਕਰ ਲਈ ਇੱਥੇ ਸਾਰਿਆਂ ਨਾਲ। ਬਹੁਤ ਮਜ਼ਾ ਕੀਤਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੈਲੀ ਖਰਬੰਦਾ, Venus ladies club ਦੀ ਪ੍ਰੈਜ਼ੀਡੈਂਟ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਲੋਹੜੀ ਮਨਾਉਣ ਲਈ। ਲੋਹੜੀ ਦੇ ਤਿਉਹਾਰ ਨੂੰ ਅਸੀਂ ਬੜੇ ਧੂਮਧਾਮ ਨਾਲ ਹਰ ਸਾਲ ਮਨਾਈਦਾ ਹੈ। ਅੱਜ ਅਸੀਂ ਇੱਥੇ ਢੋਲੀ ਬੁਲਾਇਆ ਹੋਇਆ ਸੀ ਬੋਲੀਆਂ ਬੋਲਣ ਲਈ। ਬਹੁਤ ਅੱਛੇ ਕਲਾਕਾਰ ਆਏ ਹੋਏ ਹੈ। ਉਹਨਾਂ ਨੇ ਸਾਨੂੰ ਇੰਨਾ ਨਚਾਇਆ, ਗਿੱਧਾ, ਭੰਗੜਾ, ਅਸੀਂ ਬਹੁਤ ਇੰਜੋਏ ਕੀਤਾ। ਸਾਡੇ ਹਰ ਮੈਂਬਰ ਨੇ ਪਾਰਟੀਸਪੇਟ ਕੀਤਾ, ਬੋਲੀਆਂ ਬੋਲੀਆਂ, ਇੰਨਾ ਇੰਜੋਏ ਕੀਤਾ। ਸਾਡੇ ਵੱਡਿਆਂ ਨੇ ਸਾਨੂੰ ਇੰਨਾ ਅੱਛਾ ਪਲੈਟਫਾਰਮ ਦਿੱਤਾ ਕਿ ਅਸੀਂ ਹਰ ਤਿਉਹਾਰ ਇੱਕ ਫੈਮਿਲੀ ਦੀ ਤਰ੍ਹਾਂ ਇੱਥੇ ਮਨਾਉਂਦੇ ਹਾਂ। Thank you Ludhiana, ਸਾਡੇ ਲਈ, ਸਾਡੇ ਨਾਲ ਜੁੜਨ ਲਈ। Venus ladies club ਵੱਲੋਂ ਸਭ ਨੂੰ ਹੈਪੀ ਲੋਹੜੀ।
ਕਿੱਦਾਂ ਦਾ ਪ੍ਰੋਗਰਾਮ ਹੈ, ਕਰਾਉਂਦੇ ਰਹਿੰਦੇ ਇੱਦਾਂ?
ਹਾਂਜੀ, ਅਸੀਂ ਹਰ ਮਹੀਨੇ ਜੋ ਤਿਉਹਾਰ ਹੁੰਦਾ, ਦੇਖੋ, ਉਹ ਅਸੀਂ ਇੱਥੇ ਮਨਾਈਦਾ ਹੈ। ਤਿਉਹਾਰ ਆਪਣੇ ਇੰਡੀਆ ਵਿੱਚ ਤਾਂ ਹਰ ਮਹੀਨੇ ਕਿੰਨੇ ਤਿਉਹਾਰ ਆਉਂਦੇ ਆ। ਅਸੀਂ ਹਰ ਤਿਉਹਾਰ ਨੂੰ ਬੜੇ ਮਜ਼ੇ ਨਾਲ ਮਨਾਈਦਾ, ਇੱਕ ਫੈਮਿਲੀ ਦੀ ਤਰ੍ਹਾਂ ਘਰ ਵੀ ਮਨਾਈਦਾ, ਇੱਥੇ ਫਰੈਂਡਸ ਨਾਲ ਵੀ ਮਨਾਈਦਾ। ਬਹੁਤ ਬਹੁਤ ਇੰਜੋਏ ਕਰਦੇ ਹਾਂ। Thank you.
ਲੋਕਾਂ ਨੂੰ ਕੀ ਮੈਸੇਜ ਦੋਗੇ, ਨਵਾਂ ਸਾਲ ਆ ਰਿਹਾ ਹੈ?
ਨਵਾਂ ਸਾਲ ਦੇਖੋ ਚੜ੍ਹਿਆ ਹੈ, ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ। ਵੈਸੇ ਵੀ ਆਪਣਾ ਇੰਡੀਅਨ ਕਲਚਰ ਹੈ, ਕਹਿੰਦਾ ਕੀ ਹੈ? ਪਿਆਰ ਨਾਲ। ਤਿਉਹਾਰ ਨਾਮ ਕੀ ਹੈ? ਮਿਲ ਮਿਲ ਕੇ ਮਨਾਉਣ ਵਾਲਾ। ਹਰ ਤਿਉਹਾਰ ਸਾਡਾ ਤਾਂ ਇੰਡੀਆ ਕਲਚਰ ਹੀ ਮਿਲ ਕੇ ਮਨਾਉਣ ਵਾਲਾ, ਪਿਆਰ ਵਾਲਾ। ਇਸ ਲਈ ਸਭ ਮਿਲ ਕੇ ਰਹੋ। Thank you.
Cherry Kharbanda, ਮੈਂ ਵੀਨਸ ਕਲੱਬ ਦੀ ਸੈਕਟਰੀ ਆ ਤੇ ਅੱਜ ਅਸੀਂ ਬੜੇ ਧੂਮਧਾਮ ਨਾਲ ਲੋਹੜੀ ਦਾ ਫੰਕਸ਼ਨ ਸੈਲੀਬ੍ਰੇਟ ਕਰ ਰਹੇ ਹਾਂ, ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ, ਧੀਆਂ ਦੀ ਲੋਹੜੀ। ਵੈਸੇ ਵੀ ਲੋਹੜੀ ਦਾ ਤਿਉਹਾਰ ਵੈਸੇ ਤਾਂ ਪੰਜਾਬ 'ਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਅਸੀਂ ਆਪਣੇ ਕਲੱਬ 'ਚ ਵੀ, ਵੈਸੇ ਤਾਂ ਅਸੀਂ ਹਰ ਸਾਲ ਮਨਾਉਂਦੇ ਹਾਂ, ਪਰ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਅਸੀਂ ਅੱਜ ਆਪਣੇ ਸਭ ਕਲੱਬ ਦੇ ਵਿੱਚ ਪਰਫੋਰਮੈਂਸ ਸੀਗੀਆਂ, ਗਿੱਧਾ ਸੀਗਾ। ਅਸੀਂ ਸਪੈਸ਼ਲ ਬਾਹਰੋਂ ਬੋਲੀਆਂ ਵਾਸਤੇ ਦੋ ਲੇਡੀਜ਼ ਬੁਲਾਈਆਂ, ਜਿਨ੍ਹਾਂ ਨੇ ਬਹੁਤ ਜ਼ਿਆਦਾ ਰੌਣਕ ਲਗਾਈ ਹੈ ਤੇ ਧੂਮਧਾਮ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਸਾਡੇ ਕਲੱਬ ਵੱਲੋਂ।
ਇਹਦਾ ਡਾਂਸ
ਹਾਂਜੀ, ਪਰਫਾਰਮੈਂਸ ਵੀ ਸੀਗੀਆਂ, ਡਾਂਸ ਵੀ ਸੀਗਾ, ਤੰਬੋਲਾ ਸੀ ਬੜਾ ਅੱਛਾ ਲੋਹੜੀ ਦਾ ਸਪੈਸ਼ਲ। ਲੋਹੜੀ ਦੀਆਂ ਪਰਫਾਰਮੈਂਸਸ ਸੀਗੀਆਂ ਤੇ ਬਹੁਤ ਅੱਛਾ ਲੋਹੜੀ ਤੇ ਰਿਲੇਟਡ ਤੰਬੋਲਾ ਸੀ। ਨਾਲ ਅਸੀਂ ਬਾਹਰੋਂ ਲੋਕ ਬੁਲਾਏ ਨੇ ਜਿਹੜੇ ਕਿ ਭੰਗੜਾ ਤੇ ਗਿੱਧੇ ਵਾਸਤੇ, ਉਹ ਬੜੀ ਰੌਣਕ ਲਗਾ ਰਹੇ ਤੇ ਸਾਰੇ ਬਹੁਤ ਇੰਡਲਜ ਹੋਏ ਹੋਏ ਨੇ ਉਸ ਮਾਹੌਲ ਦੇ ਵਿੱਚ ਲੋਹੜੀ ਦਾ। ਇੰਝ ਲੱਗ ਰਿਹਾ ਅਸੀਂ ਸੱਚੀ ਮੁੱਚੀ ਘਰ 'ਚ ਹੀ ਲੋਹੜੀ ਮਨਾ ਰਹੇ ਹਾਂ।
ਹਾਂਜੀ, ਮੈਂ ਰੂਪਮ ਸ਼ਰਮਾ। ਅੱਜ ਅਸੀਂ Venus ladies club ਦੇ ਵਿੱਚ ਲੋਹੜੀ ਉਤਸਵ ਮਨਾਇਆ। ਬਹੁਤ ਖੂਬ ਰੰਗਾਰੰਗ ਕਾਰਜਕ੍ਰਮ ਸੀ ਸਾਡਾ। ਗਿੱਧਾ, ਭੰਗੜਾ ਅਸੀਂ ਬਹੁਤ ਖੂਬ ਇੰਜੋਏ ਕੀਤਾ ਤੇ ਇਹਦੇ ਵਿੱਚ ਥੋੜ੍ਹਾ ਅਸੀਂ ਇਹ ਵੀ ਦੱਸਿਆ ਕਿ ਧੀਆਂ ਤੇ ਪੁੱਤਰਾਂ ਦੀ ਲੋਹੜੀ ਨੂੰ ਦੋਨਾਂ ਨੂੰ ਇੱਕੋ ਜਿਹਾ ਸਨਮਾਨ ਦਿੱਤਾ ਗਿਆ ਇਸ ਦੇ ਵਿੱਚ ਨਾ ਤੇ ਬਹੁਤ ਅੱਜ ਰੂਪਮ ਸ਼ਰਮਾ ਨੇ ਇਹਦੇ ਵਿੱਚ ਪਰਫੋਰਮੈਂਸ ਦਿੱਤੀ ਹੈ, ਬਹੁਤ ਵਧੀਆ।
ਕਿੱਦਾਂ ਦਾ ਡਾਂਸ ਡੂੰਸ ਹੋਇਆ ਜੀ, ਡਾਂਸ ਡੂੰਸ ਹੋਇਆ? ਲੋਹੜੀ ਦੇ ਕੀ ਮੈਸੇਜ ਦੇਣਾ ਚਾਹੋਗੇ? ਲੋਹੜੀ ਪਤੰਗਬਾਜ਼ੀ ਨੂੰ ਲੈ ਕੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਹੜੀ ਦਾ ਇਹੀ ਮੈਸੇਜ ਦੇਵਾਂਗੇ ਕਿ ਆਪਾਂ ਧੀਆਂ ਪੁੱਤਰਾਂ ਦੀ ਅਸੀਂ ਲੋਹੜੀ ਮਨਾਈਏ ਤੇ ਆਪਾਂ ਖੁਸ਼ੀ ਦਾ ਆਪਾਂ ਸੈਲੀਬ੍ਰੇਟ ਕਰਦੇ ਰਹੀਏ।
ਕਿੱਦਾਂ ਇੱਦਾਂ ਫੰਕਸ਼ਨ ਅੱਗੇ ਤੋਂ ਕਰਾਉਣੇ ਚਾਹੀਦੇ ਕਲੱਬ ਨੂੰ?
ਹਾਂਜੀ, ਸਾਡਾ ਫੰਕਸ਼ਨ ਇੱਦਾਂ ਹੀ ਹਰ ਸਾਲ ਹੁੰਦਾ ਰਹੇਗਾ।